ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਜਿਵੇਂ ਆਪਾਂ ਸਭ ਜਣ ਜਾਣਦੇ ਹਾਂ ਕਿ ਆਪਾਂ ਹਰ ਰੋਜ਼ ਜ਼ਿੰਦਗੀ ਦੇ ਬਦਲਾਵ ਦੀ ਗਵਾਹੀ ਨੂੰ ਲੈ ਕੇ ਆਉਂਦੇ ਹਾਂ, ਤੋ ਅੱਜ ਅਸੀਂ ਫਿਰ ਇੱਕ ਜੀਵਨ ਦੇ ਬਦਲਾਵ ਦੀ ਗਵਾਹੀ ਨੂੰ ਲੈ ਕੇ ਆਏ ਹਾਂ। ਅੱਜ ਦੀ ਗਵਾਹੀ ਸਿਸਟਰ ਜੋਗਿੰਦਰ ਕੌਰ ਜੀ ਦੀ ਆ। ਇਹ ਸਿਸਟਰ ਜੀ ਗੁਰਦਾਸਪੁਰ ਦੇ ਰਹਿਣ ਵਾਲੇ ਨੇ। ਇਹ ਸਿਸਟਰ ਜੀ ਦੱਸਦੇ ਨੇ ਕਿ ਜਦੋਂ ਇਹ ਮਸੀਹ ਵਿੱਚ ਨਹੀਂ ਸਨ ਤਾਂ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਮੁਸ਼ਕਿਲਾਂ ਸੀਗੀਆਂ ਔਰ ਪਰਮੇਸ਼ਰ ਨੇ ਇਹਨਾਂ ਨੂੰ ਚੁਣਿਆ ਹੋਇਆ ਸੀਗਾ। ਪਰਮੇਸ਼ਰ ਨੇ ਇਹਨਾਂ ਨੂੰ ਚੁਣਿਆ ਹੋਇਆ ਸੀ, ਇਸ ਲਈ ਪਰਮੇਸ਼ਰ ਨੇ ਇਹਨਾਂ ਨੂੰ ਆਪਣੇ ਵੱਲ ਬੁਲਾਇਆ। ਸਿਸਟਰ ਜੀ ਦੱਸਦੇ ਆ ਕਿ ਪਹਿਲਾਂ ਜਿਵੇਂ ਆਮ ਸਭ ਲੋਕ ਦੇਵੀ ਦੇਵਤਿਆਂ ਨੂੰ ਮੰਨਦੇ ਆ, ਇਹ ਵੀ ਆਪਣਾ ਜੋ ਵੀ ਇਹਨਾਂ ਦਾ ਪਰਿਵਾਰ ਦਾ ਸੀਗਾ ਰੀਤੀ ਰਿਵਾਜ ਸੀ, ਉਹਨਾਂ ਨੂੰ ਕਰਦੇ ਸੀ। ਇਹ ਸਿਸਟਰ ਜੀ ਕਹਿੰਦੇ ਆ ਕਿ ਇਹਨਾਂ ਦੀ ਬੇਟੀ ਜਦੋਂ ਬਾਰਾਂ ਸਾਲ ਦੀ ਸੀਗੀ, ਉਹਨੂੰ ਦੁਸ਼ਟ ਆਤਮਾ ਦਾ ਚੱਕਰ ਹੋ ਗਿਆ ਤੇ ਸਿਸਟਰ ਜੀ ਕਹਿੰਦੇ ਕਿ ਬਹੁਤ ਸਾਰੇ ਥਾਵਾਂ ਤੇ ਆਪਣੀ ਬੇਟੀ ਨੂੰ ਲੈ ਕੇ ਘੁੰਮੇ, ਪਰ ਕੋਈ ਵੀ ਫਰਕ ਨਹੀਂ ਪਿਆ। ਬੇਟੀ ਕਿਤੋਂ ਵੀ ਠੀਕ ਨਹੀਂ ਹੋਈ। ਇਹਨਾਂ ਦੇ ਹਸਬੈਂਡ ਵੀ ਬਹੁਤ ਜ਼ਿਆਦਾ ਡਰਿੰਕ ਕਰਦੇ ਸਨ। ਇਹ ਸਿਸਟਰ ਜੀ ਦੱਸਦੇ ਆ ਕਿ ਡਰਿੰਕ ਕਰਨ ਦੇ ਨਾਲ, ਸਿਸਟਰ ਜੀ ਕਹਿੰਦੇ ਕਿ ਘਰ ਦੇ ਵਿੱਚ ਲੜਾਈ ਝਗੜਾ ਵੀ ਹੁੰਦਾ ਸੀਗਾ ਤੇ ਬਹੁਤ ਸਾਰੀਆਂ ਮੁਸ਼ਕਿਲਾਂ, ਦਿੱਕਤਾਂ, ਪ੍ਰੋਬਲਮਾਂ ਇਹਨਾਂ ਦੇ ਘਰ ਦੇ ਵਿੱਚ ਹੁੰਦੀਆਂ ਰਹਿੰਦੀਆਂ ਸੀਗੀਆਂ। ਤੋ ਸਿਸਟਰ ਜੀ ਦੱਸਦੇ ਆ ਕਿ ਇਹਨਾਂ ਸਾਰੀਆਂ ਚੀਜ਼ਾਂ ਤੋਂ ਇਹ ਬਹੁਤ ਪਰੇਸ਼ਾਨ ਸਨ, ਪਰ ਇਹਨਾਂ ਨੂੰ ਪ੍ਰਭੂ ਦੇ ਨਾਮ ਦੇ ਬਾਰੇ 'ਚ ਨਹੀਂ ਪਤਾ ਸੀ। ਪਰ ਪ੍ਰਭੂ ਕਹਿੰਦਾ ਹੈ ਨਾ ਕਿ ਮੈਂ ਜਿਹਨੂੰ ਚੁਣਿਆ ਆ, ਕਹਿੰਦਾ ਮੇਰੀਆਂ ਭੇਡਾਂ ਮੇਰੀ ਆਵਾਜ਼ ਸੁਣ ਕੇ ਮੇਰੇ ਪਿੱਛੇ ਹੋਣਗੀਆਂ। ਤੋ ਸੱਚਮੁੱਚ ਪਰਮੇਸ਼ਰ ਨੇ ਇਹਨਾਂ ਨੂੰ ਉਸ ਸਮੇਂ ਫਿਰ ਆਪਣੇ ਸੁਸਮਾਚਾਰ ਦਾ ਪ੍ਰਚਾਰ ਸੁਣਾਉਣ ਦੇ ਲਈ ਕਿਸੇ ਪਰਸਨ ਨੂੰ ਭੇਜਿਆ। ਸੱਚਮੁੱਚ ਉਹ ਜੋ ਵੀ ਪਰਸਨ ਹੁੰਦਾ ਆ ਜੋ ਸਾਨੂੰ ਸੁਸਮਾਚਾਰ ਸੁਣਾਉਂਦਾ ਸਾਡੇ ਦੁੱਖ ਦੇ ਵੇਲੇ 'ਚ, ਉਹ ਪਰਮੇਸ਼ਰ ਦੇ ਵੱਲੋਂ ਸਾਡੇ ਲਈ ਡਿਵਾਈਨ ਹੈਲਪਰ ਹੀ ਹੁੰਦਾ ਆ। ਜਿੱਦਾਂ ਪਰਮੇਸ਼ਰ ਦੇ ਸਵਰਗ ਦੂਤ ਸਾਨੂੰ ਰਾ- ਸਾਡੀ ਰਾਖੀ ਕਰਦੇ ਆ, ਉਸੇ ਤਰ੍ਹਾਂ ਪਰਮੇਸ਼ਰ ਆਪਣੇ ਡਿਵਾਈਨ ਹੈਲਪਰਸ ਨੂੰ ਸਾਡੇ ਲਈ ਭੇਜਦੇ ਨੇ, ਜੋ ਸਮੇਂ ਤੇ ਆ ਕੇ ਸਾਨੂੰ ਸੁਸਮਾਚਾਰ ਸੁਣਾਉਂਦੇ ਨੇ ਔਰ ਪਰਮੇਸ਼ਰ ਦੇ ਵਚਨ ਦੇ ਦੁਆਰਾ ਸਾਡੀ ਜ਼ਿੰਦਗੀ ਨੂੰ ਬਚਾਉਂਦੇ ਨੇ ਔਰ ਉਹ ਸਾਰੇ ਸਾਨੂੰ ਅ, ਜੋ ਸਾਡੇ ਬੰਧਨ ਹੁੰਦੇ ਆ, ਸਾਡੇ ਸ਼ਰਾਪ ਹੁੰਦੇ ਆ, ਉਹਨਾਂ ਤੋਂ ਸਾਨੂੰ ਬਾਹਰ ਕੱਢਦੇ ਨੇ। ਤੇ ਇਹ ਸਿਸਟਰ ਜੀ ਨਾਲ ਵੀ ਇਦਾਂ ਹੀ ਹੋਇਆ, ਜਦੋਂ ਇਹ ਭਟਕ ਰਹੇ ਸੀਗੇ, ਜਗ੍ਹਾ ਜਗ੍ਹਾ ਤੇ ਜਾ ਰਹੇ ਸੀਗੇ ਆਪਣੀ ਬੇਟੀ ਦੇ ਇਲਾਜ ਦੇ ਲਈ, ਪਰ ਇਹਨਾਂ ਨੂੰ ਕਿਤਿਓਂ ਵੀ ਕੋਈ ਫਰਕ ਨਹੀਂ ਸੀ ਪੈ ਰਿਹਾ, ਕਿਤਿਓਂ ਕੋਈ ਆਰਾਮ ਨਹੀਂ ਸੀ ਆ ਰਿਹਾ। ਤੇ ਇਹ ਸਿਸਟਰ ਜੀ ਦੱਸਦੇ ਨੇ, ਤੋ ਸੱਚਮੁੱਚ ਇਹਨਾਂ ਦੇ ਕੋਲ ਜਦੋਂ ਵਚਨ ਪਹੁੰਚਿਆ, ਪਰਮੇਸ਼ਰ ਨੇ ਇਹਨਾਂ ਦੇ ਲਈ ਡਿਵਾਈਨ ਹੈਲਪਰ ਨੂੰ ਭੇਜਿਆ। ਜਦੋਂ ਇਹਨਾਂ ਦੇ ਕੋਲ ਵਚਨ ਪਹੁੰਚਿਆ ਤੇ ਇਹ ਸਿਸਟਰ ਜੀ ਕਹਿੰਦੇ ਕਿ ਅਸੀਂ ਉਸ ਸਮੇਂ ਫਿਰ ਚਰਚ ਗਏ। ਚਰਚ ਜਾਣ ਤੋਂ ਬਾਅਦ ਕਹਿੰਦੇ ਇਹਨਾਂ ਦੇ ਹਸਬੈਂਡ ਵੀ ਇਹਨਾਂ ਦੇ ਨਾਲ ਚਰਚ ਗਏ, ਜੋ ਕਿ ਬਹੁਤ ਸਮੇਂ ਤੋਂ ਡਰਿੰਕ ਕਰਦੇ ਸਨ। ਔਰ ਡਰਿੰਕ ਦੇ ਕਾਰਨ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਜੋ ਲੋਕ ਡਰਿੰਕ ਕਰਦੇ ਆ, ਇੱਦਾਂ ਨਹੀਂ ਹੋ ਸਕਦਾ ਕਿ ਉਹਨਾਂ ਦੇ ਘਰ ਦੇ ਵਿੱਚ ਲੜਾਈ ਝਗੜਾ ਨਾ ਹੁੰਦਾ ਹੋਵੇ। ਬਹੁਤ ਹੀ ਥੋੜ੍ਹੇ ਲੋਕ ਇੱਦਾਂ ਦੇ ਆ ਕਿ ਜਿਨ੍ਹਾਂ ਦੇ ਘਰ ਦੇ ਵਿੱਚ ਡਰਿੰਕ ਕਰਨ ਤੋਂ ਬਾਅਦ ਵੀ ਸੁੱਖ ਸ਼ਾਂਤੀ ਰਹਿੰਦੀ ਹੋਵੇ, ਪਰ ਬਹੁਤ ਸਾਰੇ ਕੇਸ ਇੱਦਾਂ ਦੇ ਆ ਕਿ ਜਿਨ੍ਹਾਂ ਦੇ ਘਰ ਘਰ ਦੇ ਵਿੱਚ ਡਰਿੰਕ ਦੇ ਕਾਰਨ ਹੀ ਬਹੁਤ ਸਾਰੇ ਲੜਾਈ ਝਗੜੇ ਰਹਿੰਦੇ। ਤਾਂ ਸਿਸਟਰ ਜੀ ਦੱਸਦੇ ਨੇ ਕਿ ਜਦੋਂ ਇਹ ਆਪਣੀ ਬੇਟੀ ਨੂੰ ਲੈ ਕੇ ਚਰਚ ਗਏ, ਇਹਨਾਂ ਦੀ ਬੇਟੀ ਬਾਰਾਂ ਸਾਲ ਦੀ ਸੀਗੀ। ਸਿਸਟਰ ਜੀ ਕਹਿੰਦੇ ਕਿ ਉਹਨਾਂ ਨੂੰ ਜਦੋਂ ਦੁਸ਼ਟ ਦਾ ਅਟੈਕ ਹੁੰਦਾ ਸੀ ਤੇ ਬੇਟੀ ਖੇਲਦੀ ਸੀਗੀ ਔਰ ਜੋ ਵੀ ਦੁਸ਼ਟ ਉਹਦੇ ਤੋਂ ਕਰਵਾਉਂਦਾ ਸੀਗਾ ਉਹ ਸਾਰੇ ਕੰਮ ਕਰਦੇ ਸੀ। ਤੇ ਸਿਸਟਰ ਜੀ ਕਹਿੰਦੇ ਕਿ ਅਸੀਂ ਪਰੇਸ਼ਾਨ ਹੋ ਚੁੱਕੇ ਸੀ, ਅੱਕ ਚੁੱਕੇ ਸੀ, ਪਰ ਸਾਨੂੰ ਕਿਤੇ ਵੀ ਫਰਕ ਨਹੀਂ ਪਿਆ। ਜਦੋਂ ਇਹ ਪਹਿਲੀ ਹੀ ਵਾਰ ਆਪਣੇ ਹਸਬੈਂਡ ਦੇ ਨਾਲ ਆਪਣੀ ਬੇਟੀ ਨੂੰ ਲੈ ਕੇ ਚਰਚ ਗਏ ਆ ਤੇ ਉਸ ਤੋਂ ਬਾਅਦ ਹੀ ਕਹਿੰਦੇ ਕਿ ਉਸੇ ਹੀ ਦਿਨ ਬੇਟੀ ਨੂੰ ਔਰ ਇਹਨਾਂ ਦੇ ਹਸਬੈਂਡ ਨੂੰ ਬਿਲਕੁਲ ਸ਼ਿਫਾ ਮਿਲੀ, ਆਰਾਮ ਆ ਗਿਆ। ਸਿਸਟਰ ਜੀ ਦੱਸਦੇ ਕਿ ਉਸੇ ਹੀ ਦਿਨ ਤੋਂ ਇਹਨਾਂ ਦੇ ਹਸਬੈਂਡ ਨੇ ਦਾਰੂ ਪੀਣੀ ਛੱਡ ਦਿੱਤੀ, ਇਹਨਾਂ ਦੀ ਬੇਟੀ ਬਿਲਕੁਲ ਠੀਕ ਹੋ ਗਈ ਔਰ ਹੁਣ ਤੱਕ ਇਹਨਾਂ ਦੀ ਬੇਟੀ ਬਿਲਕੁਲ ਠੀਕ ਆ। ਪਰਮੇਸ਼ਵਰ ਜੀ ਦਾ ਇਹ ਦਿਲ ਤੋਂ ਧੰਨਵਾਦ ਕਰਦੇ ਇਸ ਗਵਾਹੀ ਦੇ ਲਈ। ਔਰ ਸਿਸਟਰ ਜੀ ਦੱਸਦੇ ਨੇ ਕਿ ਹੋਰ ਬਹੁਤ ਵੀ ਬਹੁਤ ਸਾਰੀਆਂ ਬਲੈਸਿੰਗਸ ਨੇ ਜੋ ਪਰਮੇਸ਼ਵਰ ਨੇ ਇਹਨਾਂ ਨੂੰ ਦਿੱਤੀਆਂ ਨੇ। ਔਰ ਬਹੁਤ ਵਾਰ ਇਹ ਹੁੰਦਾ ਆ ਕਿ ਜਦੋਂ ਅਸੀਂ ਇਹ ਜਾਣਦੇ ਹਾਂ ਕਿ ਹਾਂ ਅਸੀਂ ਗਵਾਹੀ ਰਿਕਾਰਡ ਕਰਵਾਉਣੀ ਆ, ਕਿ ਅਸੀਂ ਗਵਾਹੀ ਦੂਸਰਿਆਂ ਦੇ ਸਾਹਮਣੇ ਦੇਣੀ, ਬਹੁਤ ਵਾਰ ਇੱਦਾਂ ਹੁੰਦਾ ਕਿ ਅਸੀਂ ਬਹੁਤ ਸਾਰੀਆਂ ਗੱਲਾਂ ਨੂੰ ਭੁੱਲ ਜਾਂਦੇ ਹਾਂ। ਕਈ ਵਾਰੀ ਅਸੀਂ ਭੁੱਲ ਵੀ ਜਾਂਦੇ, ਕਈ ਵਾਰੀ ਅਸੀਂ ਥੋੜ੍ਹੇ ਨਰਵਸ ਹੋ ਜਾਂਦੇ ਹਾਂ, ਤਾਂ ਅਸੀਂ ਆਪਣੀ ਪੂਰੀ ਗਵਾਹੀ ਦੇ ਨਹੀਂ ਪਾਉਂਦੇ। ਇਸੇ ਤਰ੍ਹਾਂ ਹੀ ਇਹ ਸਿਸਟਰ ਜੀ ਦੇ ਨਾਲ ਹੋਇਆ ਕਿ ਇਹ ਸਿਸਟਰ ਜੀ ਆਪਣੀ ਪੂਰੀ ਤਰ੍ਹਾਂ ਨਾਲ ਪੂਰੇ ਲਾਈਫ ਦੀ ਗਵਾਹੀ ਨਹੀਂ ਦੇ ਸਕੇ, ਪਰ ਇਹਨਾਂ ਨੇ ਇਹ ਮੇਨ ਚੀਜ਼ ਜੋ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਜਿਹਦੇ ਕਾਰਨ ਇਹ ਪ੍ਰਭੂ ਦੇ ਵਿੱਚ ਆਏ, ਉਹ ਕੰਮ, ਉਹ ਚੀਜ਼ ਇਹਨਾਂ ਨੇ, ਉਹ ਕੰਮ ਇਹਨਾਂ ਨੇ ਦੱਸਿਆ ਪਰਮੇਸ਼ਰ ਦੀ ਮਹਿਮਾ ਦੇ ਲਈ। ਸਿਸਟਰ ਜੀ ਅੱਗੇ ਆਏ ਔਰ ਸੱਚਮੁੱਚ ਚਲੋ ਇਹ ਸਿਸਟਰ ਜੀ ਨੇ ਹਿੰਮਤ ਕੀਤੀ ਕਿ ਪਰਮੇਸ਼ਰ ਦੇ ਕੰਮ ਨੂੰ ਦੁਨੀਆ ਦੇ ਸਾਹਮਣੇ ਜ਼ਾਹਰ ਕਰਨ। ਤਾਂ ਬਹੁਤ ਸਾਰੇ ਲੋਕ ਇੱਦਾਂ ਦੇ ਵੀ ਨੇ ਕਿ ਜੋ ਆਪਣੀਆਂ ਗਵਾਹੀਆਂ ਨੂੰ ਦੱਸਦੇ ਹੀ ਨਹੀਂ। ਬਹੁਤ ਸਾਰੇ ਲੋਕਾਂ ਦੇ ਜੀਵਨ 'ਚ ਇੱਦਾਂ ਦੇ ਅਦਭੁਤ ਕੰਮ ਹੋਏ ਨੇ ਕਿ ਪਰਮੇਸ਼ਰ ਨੇ ਉਹਨਾਂ ਨੂੰ ਕਈ ਵਾਰ ਮੌਤ ਦੇ ਮੂੰਹ 'ਚੋਂ ਬਚਾਇਆ। ਬਹੁਤ ਵਾਰ ਪਰਮੇਸ਼ਰ ਨੇ ਉਹਨਾਂ ਨੂੰ ਬਿਮਾਰੀ ਦੇ ਐਸੇ ਬਿਸਤਰ ਤੋਂ ਉਠਾਇਆ ਕਿ ਹੋਰ ਕਿਸੇ ਇਨਸਾਨ ਦੀ ਵੱਸ ਦੀ ਗੱਲ ਨਹੀਂ ਸੀ, ਸਿਰਫ ਇਹ ਪਰਮੇਸ਼ਰ ਹੀ ਕਰ ਸਕਦਾ ਸੀਗਾ ਔਰ ਪਰਮੇਸ਼ਰ ਨੇ ਕਰ ਦਿਖਾਇਆ। ਪਰ ਅਸੀਂ ਪਰਮੇਸ਼ਰ ਕੋਲੋਂ ਸ਼ਿਫਾ ਪਾ ਲਈ, ਛੁਟਕਾਰਾ ਪਾ ਲਿਆ, ਪਰ ਅਸੀਂ ਗਵਾਹੀ ਦੇਣ ਤੋਂ ਸ਼ਰਮਾਉਂਦੇ ਹਾਂ। ਅਸੀਂ ਗਵਾਹੀ ਦੇਣ ਤੋਂ ਸ਼ਰਮਾਉਂਦੇ ਹਾਂ ਕਿਉਂਕਿ ਸਾਨੂੰ ਇਹ ਹੁੰਦਾ ਕਿ ਹਾਂ ਸਾਰੀ ਦੁਨੀਆ ਦੇ ਵਿੱਚ ਗਵਾਹੀ ਜਾਊਗੀ, ਸਾਰੀ ਦੁਨੀਆ ਇਸ ਗਵਾਹੀ ਨੂੰ ਸੁਣੂਗੀ, ਲੋਕ ਸਾਡੇ ਬਾਰੇ 'ਚ ਕੀ ਸੋਚਣਗੇ, ਕੀ ਕਹਿਣਗੇ। ਹੁਣ ਇੱਕ ਉਦਾਹਰਨ ਲੈਂਦੇ ਹਾਂ ਕਿ ਅਸੀਂ ਜਿਸ ਮਾਂ ਬਾਪ ਦੇ ਬੱਚੇ ਹਾਂ, ਅਗਰ ਅਸੀਂ ਦੁਨੀਆ ਦੇ ਵਿੱਚ ਅਸੀਂ ਕਹੀਏ ਕਿ ਨਹੀਂ, ਸਾਡੇ ਘਰ ਪਰਿਵਾਰ ਵਾਲੇ ਜਿਹੜੇ ਆ ਉਹ ਲੋਅ ਕਲਾਸ ਤੋਂ ਆ ਜਾਂ ਮਿਡਲ ਕਲਾਸ ਫੈਮਿਲੀ ਤੋਂ ਆ, ਅਸੀਂ ਬਹੁਤ ਉੱਚੇ ਲੋਕਾਂ ਦੇ ਵਿੱਚ ਬਹਿੰਦੇ ਉੱਠਦੇ ਹਾਂ, ਅਤੇ ਅਸੀਂ ਕੀ ਕਰਾਂਗੇ? ਕੀ ਅਸੀਂ ਆਪਣੇ ਮਾਂ ਬਾਪ ਦੇ ਨਾਮ ਨੂੰ ਛੁਪਾ ਸਕਦੇ ਹਾਂ? ਕਿ ਅਸੀਂ ਕਹਿ ਦਈਏ ਨਹੀਂ, ਮੈਂ ਸਾਨੂੰ ਕੋਈ ਕਵੇ ਕਿ ਤੂੰ ਫਲਾਨੇ ਦਾ ਬੇਟਾ ਜਾਂ ਬੇਟੀ ਆ, ਅਸੀਂ ਕਹੀਏ ਨਹੀਂ ਨਹੀਂ, ਅਸੀਂ ਉਹਦੇ ਬੇਟਾ ਬੇਟੀ ਨਹੀਂ ਹੈਗੇ, ਤੁਹਾਨੂੰ ਭੁਲੇਖਾ ਪਿਆ ਜਾਂ ਤੁਹਾਨੂੰ ਗਲਤ ਫਹਿਮੀ ਹੋਈ ਆ। ਤੋ ਇਸੇ ਹੀ ਤਰ੍ਹਾਂ ਯਹੋਵਾ ਪਰਮੇਸ਼ਵਰ ਸਾਡਾ ਬਾਪ ਆ, ਅਸੀਂ ਉਹਦਾ ਨਾਮ ਲੈਣ ਤੋਂ ਸ਼ਰਮਾਉਂਦੇ ਹਾਂ। ਅਸੀਂ ਆਪਣੇ ਮਾਂ-ਬਾਪ ਦੇ ਨਾਮ ਨੂੰ ਕਦੇ ਨਹੀਂ ਛੁਪਾਉਂਦੇ ਜਿਹੜੇ ਸੰਸਾਰਿਕ ਆ, ਪਰ ਯਹੋਵਾ ਪਰਮੇਸ਼ਵਰ ਜਿਹਨੇ ਸਾਨੂੰ ਸ਼ੁਰੂ ਤੋਂ ਲੈ ਕੇ ਹੁਣ ਤੱਕ ਸੰਭਾਲਿਆ ਹੋਇਆ ਆ, ਜਿਹਨੇ ਸਾਨੂੰ ਸ਼ੁਰੂ ਤੋਂ ਲੈ ਕੇ ਹੁਣ ਤੱਕ ਸਾਹ ਬਖਸ਼ਿਆ, ਅਸੀਂ ਉਹਦੇ ਨਾਮ ਨੂੰ ਮਹਿਮਾ ਦੇਣ ਤੋਂ ਸ਼ਰਮਾਉਂਦੇ ਹਾਂ। ਅਸੀਂ ਆਪਣੀਆਂ ਉਹ ਗਵਾਹੀਆਂ ਨੂੰ ਲੁਕੋ ਲੈਂਦੇ ਹਾਂ ਜਿਹੜੀਆਂ ਗਵਾਹੀਆਂ ਪਰਮੇਸ਼ਰ ਨੇ ਸਾਡੀ ਜ਼ਿੰਦਗੀ 'ਚ ਦਿੱਤੀਆਂ ਹੀ ਇਸੇ ਲਈ ਆ ਕਿ ਉਹਨਾਂ ਨੂੰ ਸੁਣ ਕੇ ਦੂਸਰਿਆਂ ਦੇ ਵਿਸ਼ਵਾਸ ਨੂੰ ਵੀ ਵਧਾਵਾ ਮਿਲੇ। ਅਤੇ ਇਸ ਕਾਰਨ ਜਿਵੇਂ ਪਰਮੇਸ਼ਰ ਨੇ ਵਚਨ 'ਚ ਵੀ ਕਿਹਾ ਆ, ਪਰਮੇਸ਼ਰ ਕਹਿੰਦਾ ਕਿ ਜਿਹੜੇ ਮਨੁੱਖਾਂ ਤੋਂ ਮੇਰੇ ਨਾਮ ਦਾ ਇਨਕਾਰ ਕਰਨਗੇ, ਕਹਿੰਦਾ ਮੈਂ ਆਪਣੇ ਪਿਤਾ ਦੇ ਸਾਹਮਣੇ ਉਹਨਾਂ ਦਾ ਇਨਕਾਰੀ ਹੋਵਾਂਗਾ। ਪਰਮੇਸ਼ਰ ਕਹਿੰਦਾ ਜਿਹੜੇ ਲੋਕ ਕਹਿਣਗੇ ਨਾ ਦੁਨੀਆ ਦੇ ਸਾਹਮਣੇ ਕਿ ਮੈਂ ਪ੍ਰਭੂ ਨੂੰ ਨਹੀਂ ਜਾਣਦਾ, ਜਾਂ ਮੰਨ ਲਓ ਆਪਾਂ ਪ੍ਰਭੂ ਦੇ ਵਿੱਚ ਹਾਂ ਅਤੇ ਆਪਾਂ ਕਹਿੰਦੇ ਹਾਂ ਕਿ ਦੁਨੀਆ ਨੂੰ ਨਾ ਪਤਾ ਲੱਗੇ ਕਿ ਅਸੀਂ ਪ੍ਰਭੂ ਵਿੱਚ ਹਾਂ, ਸਾਡੇ ਭਾਈਚਾਰੇ ਸ਼ਰੀਕੇ ਨੂੰ ਨਾ ਪਤਾ ਲੱਗੇ ਕਿ ਅਸੀਂ ਪ੍ਰਭੂ ਦੇ ਵਿੱਚ ਹਾਂ, ਅਤੇ ਲੋਕਾਂ ਨੂੰ ਨਾ ਪਤਾ ਲੱਗੇ ਕਿ ਅਸੀਂ ਪ੍ਰਭੂ ਦੇ ਵਿੱਚ ਹਾਂ, ਅਸੀਂ ਚਰਚ ਜਾਂਦੇ ਹਾਂ। ਬਹੁਤ ਵਾਰ ਮੈਂ ਸਮਝ ਸਕਦੀ ਕਿ ਬਹੁਤ ਵਾਰ ਬਹੁਤ ਸਾਰੇ ਕੇਸ ਹੋ ਜਾਂਦੇ ਆ ਕਿ ਅਸੀਂ ਨਹੀਂ ਦੱਸ ਸਕਦੇ, ਪਰ ਤੁਸੀਂ ਪਰਮੇਸ਼ਰ ਨੇ ਸਾਫ਼-ਸਾਫ਼ ਸਾਨੂੰ ਕਹਿ ਦਿੱਤਾ, ਪ੍ਰਭੂ ਕਹਿੰਦੇ ਜਿਹੜੇ ਮੇਰੇ ਨਾਮ ਦੇ ਇਨਕਾਰੀ ਹੋਣਗੇ, ਜਿਹੜੇ ਕਹਿੰਦਾ ਮਨੁੱਖਾਂ ਦੇ ਸਾਹਮਣੇ ਮੇਰਾ ਨਾਂ ਲੈਣ ਤੋਂ ਸ਼ਰਮਾਉਣਗੇ, ਕਹਿੰਦਾ ਮੈਂ ਵੀ ਉਹਨਾਂ ਨੂੰ ਇਨਕਾਰ ਕਰ ਦੂੰਗਾ ਆਪਣੇ ਪਿਤਾ ਦੇ ਸਾਹਮਣੇ। ਅਗਰ ਯਹੋਵਾ ਪਰਮੇਸ਼ਰ ਆਪਣੇ ਬੇਟੇ ਪ੍ਰਭੂ ਯੀਸ਼ੂ ਮਸੀਹ ਨੂੰ ਪੁੱਛਣਗੇ ਕਿ ਇਹ ਤੁਸੀਂ ਤੁਹਾਨੂੰ ਜਾਣਦੇ ਆ ਜਾਂ ਤੁਸੀਂ ਇਹਨਾਂ ਨੂੰ ਜਾਣਦੇ, ਤਾਂ ਪ੍ਰਭੂ ਕਹਿੰਦੇ ਮੈਂ ਵੀ ਇਨਕਾਰ ਕਰ ਦਾਂਗੇ ਕਿ ਮੈਂ ਇਹਨਾਂ ਨੂੰ ਨਹੀਂ ਜਾਣਦਾ। ਤਾਂ ਅਸੀਂ ਇਨਕਾਰੀ ਨਹੀਂ ਬਣਨਾ, ਅਸੀਂ ਸ਼ਰਾਪ ਦੇ ਭਾਗੀਦਾਰ ਨਹੀਂ ਬਣਨਾ, ਅਸੀਂ ਪ੍ਰਭੂ ਦੇ ਕ੍ਰੋਧ ਦੇ ਭਾਗੀਦਾਰ ਨਹੀਂ ਬਣਨਾ, ਪਰ ਅਸੀਂ ਆਪਣੇ ਕਮ ਸੇ ਕਮ ਇਹ ਸਿਸਟਰ ਨੇ ਛੋਟੀ ਹੀ ਸਹੀ, ਥੋੜ੍ਹੀ ਹੀ ਸਹੀ, ਪਰ ਹਿੰਮਤ ਕੀਤੀ ਗਵਾਹੀ ਲਿਖਾਉਣ ਦੀ, ਔਰ ਇਸ ਦੇ ਬਦਲੇ 'ਚ ਪਰਮੇਸ਼ਰ ਨੇ ਇਹਨਾਂ ਨੂੰ ਹੋਰ ਵੀ ਆਸ਼ੀਸ਼ਾਂ ਬਰਕਤਾਂ ਦੇ ਨਾਲ ਬਲੈਸ ਕਰਨਾ ਆ। ਬੇਸ਼ੱਕ ਬਹੁਤ ਸਾਰੇ ਲੋਕ ਆ ਜੋ ਘੱਟ ਬੋਲਣਾ ਪਸੰਦ ਕਰਦੇ ਆ, ਬਹੁਤ ਸਾਰੇ ਲੋਕ ਇੱਦਾਂ ਦੇ ਆ ਜੋ ਮੇਨ ਮੇਨ ਗੱਲਾਂ ਕਰਦੇ ਆ ਕਿ ਬਾਹਲੀ ਆਪਣੇ ਡੀਪ ਨਹੀਂ ਜਾਂਦੇ ਲਾਈਫ ਦੇ ਗਵਾਹੀ ਦੇ ਵਿੱਚ, ਅਤੇ ਇਹ ਉਹਨਾਂ ਵਿੱਚੋਂ ਹੀ ਸਿਸਟਰ ਜੀ ਇੱਕ ਸਨ। ਪਰ ਮੈਂ ਪਰਮੇਸ਼ਰ ਜੀ ਦਾ ਧੰਨਵਾਦ ਕਰਦੀ ਕਿ ਪਰਮੇਸ਼ਰ ਨੇ ਇਹਨਾਂ ਨੂੰ ਇੰਨੀ ਤਾਂ ਹਿੰਮਤ ਦਿੱਤੀ ਕਿ ਆਪਣੀ ਗਵਾਹੀ ਨੂੰ ਇਹ ਪੂਰੀ ਦੁਨੀਆ ਦੇ ਸਾਹਮਣੇ ਲਿਆ ਸਕੇ। ਇਹਨਾਂ ਨੇ ਆਪਣੀ ਗਵਾਹੀ ਸਾਨੂੰ ਦੱਸੀ ਤਾਂ ਕਿ ਅਸੀਂ ਪੂਰੀ ਦੁਨੀਆ ਦੇ ਸਾਹਮਣੇ ਇਹਨਾਂ ਦੀ ਗਵਾਹੀ ਨੂੰ ਪੇਸ਼ ਕਰ ਸਕੀਏ।
ਤਾਂ ਬਹੁਤ ਸਾਰੇ ਲੋਕ ਆ ਜਿਨ੍ਹਾਂ ਨੂੰ ਪੂਰੀ ਤਰ੍ਹਾਂ ਨਾਲ ਫਰੀਡਮ ਆ, ਪਰ ਉਹ ਕਰਨਾ ਨਹੀਂ ਚਾਹੁੰਦੇ। ਕਿਉਂ? ਕਿਉਂਕਿ ਸਿਰਫ ਸਾਨੂੰ ਅਸ਼ੀਸ਼ਾਂ ਲੈਣ ਦਾ ਮਤਲਬ ਆ, ਅਸੀਂ ਬਰਕਤਾਂ ਲੈਣ ਦੇ ਲਈ ਪਰਮੇਸ਼ਰ ਕੋਲ ਆਉਂਦੇ ਹਾਂ, ਵੈਸੇ ਸਾਨੂੰ ਪ੍ਰਭੂ ਦੇ ਨਾਲ ਕੋਈ ਲਗਾਵ ਨਹੀਂ ਹੈਗਾ। ਬਹੁਤ ਵਾਰੀ ਅਸੀਂ ਦੇਖਦੇ ਹਾਂ ਕਿ ਅਸੀਂ ਫ੍ਰੀ ਬੈਠੇ ਹੁੰਦੇ ਹਾਂ ਨਾ ਕਈ ਵਾਰ, ਅਤੇ ਇੱਦਾਂ ਹੁੰਦੀ ਆ ਕਿ ਸਾਨੂੰ ਕਦੀ ਅਸੀਂ ਕਹਿੰਦੇ ਅਸੀਂ ਫੋਨ ਉਹਨੂੰ ਕਰ ਲਈਏ, ਉਹਦੇ ਨਾਲ ਗੱਲ ਕਰ ਲਈਏ, ਉਹਦੇ ਨਾਲ ਗੱਲ ਕਰ ਲਈਏ, ਆਪਣੀ ਭੈਣ ਨਾਲ ਗੱਲ ਕਰ ਲਈਏ, ਆਪਣੇ ਭਰਾ ਨਾਲ ਗੱਲ ਕਰ ਲਈਏ, ਆਪਣੀ ਮਾਂ ਨਾਲ ਗੱਲ ਕਰ ਲਈਏ, ਜਾਂ ਕੋਈ ਸੀਰੀਅਲ ਦੇਖ ਲਓ, ਟੀ ਵੀ ਦੇ ਵਿੱਚ ਕੁਛ ਦੇਖ ਲਓ, ਜਾਂ ਅਸੀਂ ਫੋਨ ਦੇ ਵਿੱਚ ਕੋਈ ਕੁਛ ਦੇਖ ਲੈਂਦੇ ਹਾਂ, ਜਾਂ ਕੋਈ ਗਾਣੇ ਸੁਣ ਲੈਂਦੇ ਕੁਛ। ਪਰ ਕਦੀ ਅਸੀਂ ਫ੍ਰੀ ਟਾਈਮ ਇਹ ਸੋਚਿਆ ਕਿ ਅਸੀਂ ਪ੍ਰਭੂ ਦੇ ਨਾਲ ਗੱਲ ਕਰੀਏ, ਪਰਮੇਸ਼ਰ ਨੂੰ ਪੁੱਛੀਏ ਕਿ ਪ੍ਰਭੂ ਅੱਗੇ ਸਾਡੀ ਜੀਵਨ ਦੇ ਵਿੱਚ ਤੁਹਾਡੀ ਕੀ ਯੋਜਨਾ ਜਾਂ ਕੀ ਮਰਜ਼ੀ ਆ, ਤੁਸੀਂ ਉਹਨੂੰ ਪੂਰਾ ਕਰੋ। ਇੱਥੋਂ ਹੀ ਪਤਾ ਚੱਲਦਾ ਕਿ ਅਸੀਂ ਪਰਮੇਸ਼ਰ ਨੂੰ ਸਿਰਫ ਅਸ਼ੀਸ਼ਾਂ ਬਰਕਤਾਂ ਦੇ ਲਈ ਇਸਤੇਮਾਲ ਕਰਦੇ ਹਾਂ। ਅਤੇ ਪ੍ਰਭੂ ਹੋ ਵੀ ਰਹੇ ਆ, ਇਸਤੇਮਾਲ ਹੋ ਵੀ ਰਿਹਾ, ਪਰਮੇਸ਼ਰ ਸਾਡੀ ਜ਼ਿੰਦਗੀ ਵਿੱਚ ਅਸ਼ੀਸ਼ਾਂ ਬਰਕਤਾਂ ਦੇ ਵੀ ਰਹੇ ਆ। ਉਹ ਇਸ ਲਈ ਹੀ ਦੇ ਰਹੇ ਆ ਕਿ ਪਰਮੇਸ਼ਰ ਨੂੰ ਆਸ ਆ ਤੁਹਾਡੇ 'ਤੇ। ਪਰਮੇਸ਼ਰ ਚਾਹੁੰਦੇ ਆ ਕਿ ਤੁਸੀਂ ਕਦੇ ਤਾਂ ਮੁੜੋਗੇ, ਕਦੇ ਤਾਂ ਤੁਸੀਂ ਹਿੰਮਤ ਕਰੋਗੇ, ਕਦੇ ਤਾਂ ਤੁਸੀਂ ਮੇਰੇ ਲਈ ਸਟੈਂਡ ਲਓਗੇ। ਅਗਰ ਅਸੀਂ ਪਰਮੇਸ਼ਰ ਵਿੱਚ ਹਾਲੇ ਤੱਕ ਖੜ੍ਹਨਾ ਨਹੀਂ ਨਾ ਸਿੱਖਿਆ, ਤਾਂ ਹਾਲੇ ਅਸੀਂ ਪਰਮੇਸ਼ਰ ਦੇ ਵਿੱਚ ਅਧੂਰੇ ਹਾਂ। ਅਗਰ ਅਸੀਂ ਪਰਮੇਸ਼ਰ ਦੇ ਲਈ ਸਟੈਂਡ ਲੈਣਾ ਨਹੀਂ ਸਿੱਖਿਆ, ਤਾਂ ਅਸੀਂ ਜ਼ਿੰਦਗੀ ਵਿੱਚ ਹਾਲੇ ਅਧੂਰੇ ਹਾਂ, ਹਾਲੇ ਅਸੀਂ ਮਸੀਹ ਨੂੰ ਨਹੀਂ ਜਾਣਿਆ। ਜਿਸ ਦਿਨ ਸਾਰੀਆਂ ਚੀਜ਼ਾਂ ਇੱਕ ਪਾਸੇ ਔਰ ਪਰਮੇਸ਼ਰ ਦਾ ਨਾਮ ਸਾਡੇ ਲਈ ਇੱਕ ਪਾਸੇ, ਉਸ ਦਿਨ ਅਸੀਂ ਪਰਮੇਸ਼ਰ ਨੂੰ ਸੱਚਾ ਪਿਆਰ ਕਰਨ ਵਾਲੇ ਹੋਵਾਂਗੇ। ਤੋ ਕੰਪਰੋਮਾਈਜ਼ ਨਹੀਂ ਕਰਨਾ, ਕਿਉਂਕਿ ਦੁਨੀਆਂਦਾਰੀ ਜਿਹੜੀ ਆ ਉਹ ਇੱਥੇ ਤੱਕ ਦੀ ਆ। ਤੁਹਾਡੇ ਨਾਲ ਕੋਈ ਰਿਸ਼ਤਾ ਨਾਤਾ ਨਹੀਂ ਜਾਣਾ ਹੈਗਾ, ਤੁਹਾਡੇ ਨਾਲ ਸਿਰਫ ਔਰ ਸਿਰਫ ਪ੍ਰਭੂ ਦਾ ਨਾਮ ਜਾਣਾ, ਜਾਂ ਪਰਮੇਸ਼ਰ ਦੁਆਰਾ ਕੀਤੇ ਹੋਏ ਕੰਮ ਜਿਹੜੇ ਤੁਸੀਂ ਕਰਨੇ ਆ ਉਹ ਤੁਹਾਡੇ ਨਾਲ ਜਾਣੇ ਆ, ਉਹ ਤੁਹਾਡੇ ਜੀਵਨ ਦੀ ਪੋਥੀ ਵਿੱਚ ਲਿਖੇ ਜਾਣੇ ਆ। ਜੋ ਤੁਸੀਂ ਅੱਛੇ ਕਰਮ ਕਰਨੇ ਉਹ ਤੁਹਾਡੇ ਜੀਵਨ ਦੀ ਪੋਥੀ 'ਚ ਲਿਖੇ ਜਾਣੇ ਆ। ਪਰ ਅਗਰ ਤੁਸੀਂ ਇਨਸਾਨਾਂ ਨੂੰ ਖੁਸ਼ ਕਰਨ ਦੇ ਚੱਕਰ ਵਿੱਚ ਪਰਮੇਸ਼ਰ ਨੂੰ ਨਾਰਾਜ਼ ਕਰਦੇ ਹੋ, ਤਾਂ ਉਹਦਾ ਹਰਜਾਨਾ ਸਾਨੂੰ ਬਹੁਤ ਹੀ ਮਾੜਾ ਭੁਗਤਣਾ ਪਏਗਾ। ਤੋ ਸਾਰੇ ਹੀ ਭੈਣਾਂ ਭਰਾਵਾਂ ਨੂੰ ਬੇਨਤੀ ਆ ਕਿ ਆਪਣੀਆਂ ਗਵਾਹੀਆਂ ਨੂੰ ਲੁਕੋਵੋ ਨਾ, ਪਰ ਆਪਣੀਆਂ ਗਵਾਹੀਆਂ ਨੂੰ ਜ਼ਰੂਰ ਸਾਂਝਾ ਕਰੋ ਤਾਂ ਕਿ ਤੁਹਾਡੀ ਗਵਾਹੀ ਦੇ ਨਾਲ ਕਿਸੇ ਦਾ ਜੀਵਨ ਬਚ ਸਕੇ। ਇਸ ਤੋਂ ਵਧੀਆ ਗੱਲ ਕੋਈ ਹੋ ਨਹੀਂ ਸਕਦੀ ਔਰ ਇਸ ਤੋਂ ਵਧੀਆ ਪਰਮੇਸ਼ਰ ਦੇ ਅੱਗੇ ਭੇਟ ਕੋਈ ਹੋ ਨਹੀਂ ਸਕਦੀ। ਤੋ ਸੱਚਮੁੱਚ ਤੁਹਾਡੇ ਹੀ ਜੀਵਨ ਦੀਆਂ ਗਵਾਹੀਆਂ ਹੋਰਾਂ ਦੇ ਜੀਵਨ ਨੂੰ ਬਚਾਉਣ ਦੇ ਕੰਮ ਆਉਂਦੀਆਂ ਆ। ਤੋ ਅਸੀਂ ਸਾਰੇ ਹੀ ਪ੍ਰਾਰਥਨਾ ਕਰਾਂਗੇ ਕਿ ਪਰਮੇਸ਼ਰ ਤੁਹਾਨੂੰ ਹਿੰਮਤ, ਤਾਕਤ, ਬਲ ਦੇਣ ਤਾਂ ਕਿ ਤੁਸੀਂ ਆਪਣੀ ਗਵਾਹੀ ਦੇ ਨਾਲ ਸਾਡੇ ਨਾਲ ਸਾਂਝੀ ਹੋ ਸਕੋ ਔਰ ਆਪਣੀਆਂ ਗਵਾਹੀਆਂ ਨੂੰ ਲਿਖਾ ਸਕੋ। ਔਰ ਪ੍ਰੇਅਰ ਲਾਈਨ 'ਤੇ ਆਪਣੀਆਂ ਗਵਾਹੀਆਂ ਨੂੰ ਲਿਖਾਓ। ਪ੍ਰੇਅਰ ਲਾਈਨ ਦਾ ਸਮਾਂ ਸਵੇਰੇ ਅੱਠ ਵਜੇ ਤੋਂ ਰਾਤ ਅੱਠ ਵਜੇ ਤੱਕ ਦਾ ਹੈ। ਕਿਰਪਾ ਕਰਕੇ ਅੱਠ ਵਜੇ ਤੋਂ ਪਹਿਲਾਂ ਔਰ ਅੱਠ ਵਜੇ ਤੋਂ ਬਾਅਦ ਕੋਈ ਵੀ ਭੈਣ ਭਰਾ ਕਾਲ ਨਾ ਕਰਨ।
ਔਰ ਸੱਚਮੁੱਚ ਮੈਂ ਵਿਸ਼ਵਾਸ ਕਰਦੀ ਹਾਂ ਕਿ ਅੱਜ ਦੀ ਗਵਾਹੀ ਦੇ ਦੁਆਰਾ ਔਰ ਅੱਜ ਜੋ ਵੀ ਆਪਾਂ ਗੱਲਬਾਤ ਕੀਤੀ ਇਹਨਾਂ ਦੇ ਦੁਆਰਾ ਪਰਮੇਸ਼ਰ ਨੇ ਤੁਹਾਡੇ ਅਕਲ ਬੁੱਧ ਨੂੰ ਪਰਮੇਸ਼ਰ ਨੇ ਬਲੈਸ ਕੀਤਾ ਹੋਏਗਾ। ਪਰਮੇਸ਼ਰ ਨੇ ਤੁਹਾਨੂੰ ਆਸ਼ੀਸ਼ ਬਰਕਤ ਦੇ ਨਾਲ ਬਲੈਸ ਕਰਨ ਔਰ ਸੱਚਮੁੱਚ ਪਰਮੇਸ਼ਰ ਤੁਹਾਨੂੰ ਹੋਰ ਵੀ ਅੱਗੇ ਲੈ ਕੇ ਜਾਣ, ਹੋਰ ਵੀ ਨਵੀਆਂ ਨਵੀਆਂ ਗਵਾਹੀਆਂ ਤੁਹਾਡੇ ਜੀਵਨ 'ਚ ਪੈਦਾ ਕਰਨ ਔਰ ਤੁਹਾਨੂੰ ਇੱਕ ਦਲੇਰੀ ਵਾਲਾ ਆਤਮਾ ਦੇਣ ਕਿ ਤੁਸੀਂ ਆਪਣੀ ਗਵਾਹੀ ਦੇਣ ਤੋਂ ਸੰਗੋ ਨਾ, ਤਾਂ ਕਿ ਇਹ ਗਵਾਹੀ ਸੁਣਨ ਤੇ ਬਹੁਤ ਸਾਰੇ ਲੋਕਾਂ ਨੂੰ ਆਸ਼ੀਸ਼ ਬਰਕਤ ਮਿਲੇ ਔਰ ਸੱਚਮੁੱਚ ਪਰਮੇਸ਼ਰ ਤੁਹਾਨੂੰ ਹੋਰ ਵੀ ਅੱਗੇ ਲੈ ਕੇ ਜਾਵੇ। ਤੋ ਅੱਜ ਦੀ ਗਵਾਹੀ ਦੇ ਲਈ ਪਰਮੇਸ਼ਰ ਜੀ ਦਾ ਅਸੀਂ ਵੀ ਦਿਲ ਤੋਂ ਧੰਨਵਾਦ ਕਰਦੇ ਹਾਂ ਔਰ ਸਿਸਟਰ ਜੀ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਗਵਾਹੀ ਨੂੰ ਦੱਸਣ ਦੇ ਵਿੱਚ ਹਿੰਮਤ ਕੀਤੀ, ਤੇ ਅਸੀਂ ਉਹ ਵੀ ਧੰਨਵਾਦ ਕਰਦੇ ਕਿ ਪਰਮੇਸ਼ਰ ਨੇ ਸਾਨੂੰ ਇੱਕ ਗਵਾਹੀ ਹੋਰ ਬੋਲਣ ਦਾ ਸਮਾਂ ਦਿੱਤਾ, ਮੌਕਾ ਦਿੱਤਾ। ਪਵਿੱਤਰ ਆਤਮਾ ਜੀ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਸਮਝ ਬਖਸ਼ੀ, ਔਰ ਧੰਨਵਾਦ ਕਰਦੇ ਹਾਂ ਇਸ ਸਮੇਂ ਦੇ ਲਈ ਜੋ ਆਪਾਂ ਅੱਜ ਸਾਰਿਆਂ ਨੇ ਇਸ ਸਮੇਂ ਗਵਾਹੀ ਸੁਣੀ। ਇਸ ਸਮੇਂ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਔਰ ਸੱਚਮੁੱਚ ਪਰਮੇਸ਼ਰ ਤੁਹਾਨੂੰ ਸਾਰਿਆਂ ਨੂੰ ਹੀ ਆਸ਼ੀਸ਼ ਬਰਕਤ ਦੇਣ। ਔਰ ਆਪਾਂ ਕੱਲ੍ਹ ਫੇਰ ਮਿਲਾਂਗੇ ਇੱਕ ਹੋਰ ਨਵੀਂ ਗਵਾਹੀ ਦੇ ਨਾਲ। ਜਦ ਤੱਕ ਪਰਮੇਸ਼ਰ ਤੁਹਾਨੂੰ ਸਾਰਿਆਂ ਨੂੰ ਸੰਭਾਲ ਕੇ ਰੱਖਣ ਔਰ ਪਰਮੇਸ਼ਰ ਤੁਹਾਨੂੰ ਬਲੈਸ ਕਰਨ। ਜਦ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ।